ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Awaaz Punjab Di। ਅਸੀਂ ਆਪ ਸਭ ਨੂੰ ਪਤਾ ਹੀ ਹੈ ਕਿ ਪਿਛਲੇ ਦਿਨੀ ਕਾਫੀ ਚਿਰ ਤੋਂ ਇੱਕ ਉਸਮਾ ਕਾਂਡ ਦਾ ਕੇਸ ਚੱਲ ਰਿਹਾ ਸੀ। ਉਸ ਵਿੱਚ ਅੱਜ ਆਪ ਦੇ ਮੌਜੂਦਾ ਵਿਧਾਇਕ ਮਨਜਿੰਦਰ ਲਾਲਪੁਰਾ ਨੂੰ ਅਰੈਸਟ ਵੀ ਹੋ ਚੁੱਕੀ ਹੈ। ਸਾਡੇ ਨਾਲ ਜਿਨ੍ਹਾਂ ਨਾਲ ਕੇਸ ਚੱਲਦਾ ਪਿਆ ਸੀ, ਉਹ ਮੈਡਮ ਮੌਜੂਦ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ। ਹਾਂਜੀ ਮੈਮ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ, ਜੈ ਵਾਲਮੀਕੀ, ਜੈ ਭੀਮ, ਜੈ ਭਾਰਤ ਜੀ।
ਮੈਮ ਜੀ, ਜਿਹੜਾ ਕੇਸ ਸੀ ਕਦੋਂ ਤੋਂ ਚੱਲ ਰਿਹਾ?
ਇਹ ਪਿਛਲੇ ਤੇਰਾਂ ਸਾਲ ਹੋ ਗਏ ਆ ਤੇ ਛੇ ਮਹੀਨੇ ਨਾਲ ਵੱਧ ਹੋ ਗਏ ਨੇ ਵੱਧ। ਪਿਛਲੇ ਲੰਮੇ ਸਮੇਂ ਤੋਂ ਜਿਹੜਾ ਇਹ ਕੇਸ ਚੱਲ ਰਿਹਾ ਸੀ।
ਮੈਮ ਜੀ, ਵੇਖਿਆ ਜਾਵੇ ਤਾਂ ਇਹ ਪੋਲੀਟਿਕਸ, ਜਿੱਦਾਂ ਉਹ ਆਪ ਮੌਜੂਦਾ ਵਿਧਾਇਕ ਵੀ ਸੀ, ਕਿਸ ਤਰ੍ਹਾਂ ਦੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ?
ਮੈਂ ਦੱਸਣਾ ਚਾਹੁੰਦੀ ਹਾਂ ਆਪ ਜੀ ਦੇ ਚੈਨਲ ਦੇ ਮਾਧਿਅਮ ਰਾਹੀਂ, ਬਹੁਤ ਜ਼ਿਆਦੀਆਂ ਮੁਸ਼ਕਲਾਂ ਤੇ ਕਠਿਨਾਈਆਂ ਦਾ ਅਸੀਂ ਸਾਹਮਣਾ ਕੀਤਾ। ਮੈਂ ਇਕੱਲੀ ਨੇ ਨਹੀਂ ਸਾਹਮਣਾ ਕੀਤਾ, ਮੇਰੀ ਸਹੁਰਾ ਪਰਿਵਾਰ ਦੀ ਫੈਮਿਲੀ ਨੇ ਵੀ ਕਠਿਨਾਈਆਂ ਦਾ ਸਾਹਮਣਾ ਕੀਤਾ, ਮੇਰੇ ਮਾਂ ਪਿਓ ਨੇ ਤੇ ਕੀਤਾ ਹੀ ਕੀਤਾ, ਵਿਦ ਮੇਰੇ ਛੋਟੇ ਛੋਟੇ ਦੋ ਬੱਚੇ, ਉਹਨਾਂ ਨੇ ਵੀ ਇਹ ਸਾਹਮਣਾ ਕੀਤਾ।
ਅੱਜ ਤੇਰਾਂ ਸਾਲ ਬਾਅਦ ਇਨਸਾਫ ਮਿਲਿਆ, ਹਾਈ ਕੋਰਟ ਅ, ਸੁਪਰੀਮ ਤਰਨਤਾਰਨ ਦੀ ਅਦਾਲਤ ਵੱਲੋਂ ਇਨਸਾਫ ਮਿਲਿਆ ਗਿਆ, ਕਿਸ ਤਰ੍ਹਾਂ ਵੇਖਦੇ ਹੋ?
ਮੈਂ ਆਸ ਕਰਦੀ ਸੀ ਪਹਿਲਾਂ ਹੀ ਕਿ ਮੈਨੂੰ ਥਾਣਿਆਂ 'ਚੋਂ ਜਾਂ ਚੌਂਕੀਆਂ 'ਚੋਂ ਤੇ ਵੱਡੇ ਵੱਡੇ ਅਫਸਰਾਂ ਦੇ ਦਰਾਂ ਤੋਂ ਜਿਹੜਾ ਖਾਲੀ ਝੋਲੀ ਮੁੜਨਾ ਪਿਆ, ਪਰ ਮੈਨੂੰ ਪਹਿਲਾਂ ਹੀ ਆਸ ਸੀ ਕਿ ਮੈਂ ਮਾਣਯੋਗ ਕੋਰਟ ਜਿਹੜਾ ਮੈਨੂੰ ਖਾਲੀ ਝੋਲੀ ਨਹੀਂ ਪੱਲੇ ਭੇਜੇਗਾ। ਮੇਰੀ ਆਸ ਜਿਹੜੀ ਆ ਉੱਥੇ ਜਾ ਕੇ ਹੀ ਜਿਹੜੀ ਪੂਰਨ ਹੋਈ, ਕਿਉਂਕਿ ਸਾਡੇ ਡਾਕਟਰ ਭੀਮ ਰਾਓ ਅੰਬੇਦਕਰ ਜੀ, ਬਾਬਾ ਸਾਹਿਬ ਅੰਬੇਦਕਰ ਜੀ, ਜਿਨ੍ਹਾਂ ਨੇ ਸੰਵਿਧਾਨ ਲਿਖਿਆ, ਉਹਨਾਂ ਨੇ ਉੱਥੇ ਸਾਨੂੰ ਅਧਿਕਾਰ ਵੀ ਦਿੱਤੇ ਸੀ, ਰਾਈਟ ਵੀ ਦਿੱਤੇ ਆ। ਉਹਨਾਂ ਰਾਈਟਾਂ ਦੇ ਤਹਿਤ ਅੱਜ ਜਿਹੜੀ ਮੇਰੀ ਜਿੱਤ ਹੋਈ ਹੈ।
ਜਿੱਥੇ ਵੇਖਿਆ ਜਾਵੇ ਪਹਿਲਾਂ ਸੰਘਰਸ਼ ਕੀਤਾ, ਅਜੇ ਵੀ ਐਮਐਲਏ ਨੂੰ ਸਜ਼ਾ ਵੀ ਹੋ ਗਈ ਆ, ਪਰ ਆਪ ਦੀ ਜਾਨ ਨੂੰ ਕਿਸ ਤਰ੍ਹਾਂ ਵੇਖਦੇ ਹੋ ਜੀ?
ਵੇਖੋ ਜੀ, ਮੈਂ ਪਹਿਲਾਂ ਹੀ ਵੀ ਬੜੀਆਂ ਕਠਿਨਾਈਆਂ ਝੱਲੀਆਂ, ਪਰਿਵਾਰ ਨੇ ਵੀ ਝੱਲੀਆਂ। ਹੁਣ ਇਹ ਮੇਰੀ ਨਵੀਂ ਜਿਹੜੀ ਸੰਘਰਸ਼ ਦੀ ਜਿਹੜੀ ਅੱਜ ਤੋਂ ਸ਼ੁਰੂਆਤ ਹੈ, ਕਿਉਂਕਿ ਜਿੱਥੇ ਅੱਜ ਮੈਨੂੰ ਖੁਸ਼ੀ ਹੈ, ਮੇਰੇ ਪਰਿਵਾਰ ਨੂੰ ਖੁਸ਼ੀ ਹੈ, ਉੱਥੇ ਮੈਨੂੰ ਬਹੁਤ ਜ਼ਿਆਦਾ ਮਨ ਨੂੰ ਮੇਰੇ ਦੁੱਖ ਹੈ ਕਿ ਮੇਰੀ ਜਿਹੜੀ ਸਿਕਿਉਰਿਟੀ ਹੈ ਉਹ ਵਿਡਰੋ ਕਰ ਲਈ ਸੀ ਔਰ ਅੱਜ ਮੇਰਾ ਪਰਿਵਾਰ ਹੋਰ ਖਤਰੇ 'ਚ ਵੀ ਆ ਗਿਆ, ਕਿਉਂਕਿ ਇਹ ਜਿਹੜੇ ਦੋਸ਼ੀ ਆ, ਇਹਦੇ ਵਿਧਾਇਕ ਦੇ ਨਾਲ ਨਾਲ ਗੁੰਡਾ ਅਨਸਰ ਵੀ ਆ। ਇਹਨਾਂ ਦਾ ਇਹਨਾਂ ਤੋਂ ਪਾਵਰ ਆ, ਫੁੱਲ ਬਹੁਮਤ 'ਚ ਆ, ਇਹਨਾਂ ਦੀ ਸਰਕਾਰ ਆ, ਇਹ ਕੁਛ ਵੀ ਕਰ ਸਕਦੇ।
ਜਿਵੇਂ ਤੁਸੀਂ ਗੱਲ ਕੀਤੀ ਕਿ ਗੁੰਡਾ ਅਨਸਰ ਆ, ਪੰਜਾਬ ਪੁਲਿਸ ਦੀ ਸਿਕਿਉਰਿਟੀ ਤੇ ਤੁਹਾਨੂੰ ਯਕੀਨ ਨਹੀਂ ਆ, ਕੀ ਮੰਗ ਕਰਦੇ ਜੀ ਡੀ?
ਮੈਂ ਮਾਨਯੋਗ ਡੀਜੀਪੀ ਨੂੰ ਇਹੀ ਅਪੀਲ ਕਰਦੀ ਹਾਂ ਤੇ ਆਸ ਵੀ ਕਰਦੀ ਹਾਂ ਕਿ ਮੇਰੀ ਜਿਹੜੀ ਸਿਕਿਉਰਿਟੀ ਹੈ, ਸੈਂਟਰ ਸਿਕਿਉਰਿਟੀ, ਉਹ ਮੈਨੂੰ ਪ੍ਰੋਵਾਈਡ ਕਰਾਈ ਜਾਵੇ, ਕਿਉਂਕਿ ਮੈਨੂੰ ਪੰਜਾਬ ਪੁਲਿਸ ਦੇ ਉੱਤੇ ਕਤਾ ਵੀ ਭਰੋਸਾ ਨਹੀਂ ਹੈ, ਕਿਉਂਕਿ ਪੰਜਾਬ ਪੁਲਿਸ ਦਾ ਕਰਕੇ ਹੀ ਔਰ ਵਿਧਾਇਕ ਦਾ ਕਰਕੇ ਜਿਹੜਾ ਅੱਜ ਮੈਨੂੰ ਇੰਨਾ ਲੰਮਾ ਸੰਘਰਸ਼ ਕਰਨਾ ਪਿਆ ਔਰ ਇੰਨੀਆਂ ਕਠਿਨਾਈਆਂ ਝੱਲਣੀਆਂ ਪਈਆਂ, ਕਿਉਂ ਕਿਉਂਕਿ ਪੰਜਾਬ ਪੁਲਿਸ ਨੇ ਮੇਰੀ ਜਾਤੀ ਨੂੰ ਟਾਰਗੇਟ ਕੀਤਾ, ਮੈਨੂੰ ਅਸ਼ਲੀਲਤਾ ਦਿਖਾਈ ਸੀ।
ਜਿੱਥੇ ਵੇਖਿਆ ਜਾਏ ਪਰਿਵਾਰ ਦੇ ਨਾਲ ਨਾਲ ਜਿੱਦਾਂ ਐਕਸੀ ਐਕਟ ਦਾ ਵੀ ਹੋਇਆ ਵਾ, ਉਹ ਸਮਾਜ ਦੀ ਵੀ ਜਿੱਤ ਹੋਈ, ਉਸ ਨੂੰ ਕਿਸ ਤਰ੍ਹਾਂ ਵੇਖਦੇ?
ਮੈਂ ਦੱਸਣਾ ਚਾਹੁੰਦੀ ਹਾਂ ਕਿ ਇਹ ਮੇਰੀ ਜਿੱਤ ਨਹੀਂ, ਮੇਰੇ ਸਮਾਜ ਦੀ ਜਿੱਤ ਹੈ ਔਰ ਮੇਰੇ ਬਾਬਾ ਸਾਹਿਬ ਅੰਬੇਦਕਰ ਜੀ, ਜਿਨ੍ਹਾਂ ਨੇ ਸਾਨੂੰ ਅਧਿਕਾਰ ਦਿੱਤੇ, ਜਿਨ੍ਹਾਂ ਸਾਨੂੰ ਰਾਈਟ ਦਿੱਤੇ, ਇਹ ਅੱਜ ਮੇਰੇ ਸੰਵਿਧਾਨ ਦੀ ਜਿੱਤ ਹੈ।
ਜੀ ਜੀ
ਕਿਉਂਕਿ ਵਿਧਾਇਕ ਵੱਲੋਂ ਵੀ ਜਿਹੜਾ ਮੇਰੀ ਜਾਤੀ ਨੂੰ ਟਾਰਗੇਟ ਕੀਤਾ ਗਿਆ, ਜਿਹੜੀ ਪੁਲਿਸ 'ਤੇ ਅਸੀਂ ਆਸ ਕਰਦੇ ਹਾਂ ਕਿ ਸਾਨੂੰ ਇਨਸਾਫ ਮਿਲੇਗਾ, ਉਸ ਤੋਂ ਇਨਸਾਫ ਦੀ ਜਗ੍ਹਾ ਮੇਰੇ ਜਾਤੀ ਦੇ ਜਿਹੜੇ ਮੈਨੂੰ ਟਾਰਗੇਟ ਕੀਤਾ ਗਿਆ, ਮੇਰੀ ਜਾਤੀ ਦੇ ਖਿਲਾਫ ਬੋਲਿਆ ਗਿਆ। ਅੱਜ ਮੇਰੇ ਸਮਾਜ ਦੀ ਜਿੱਤ ਹੈ, ਅੱਜ ਮੇਰੇ ਸਮਾਜ ਦੇ ਲੋਕਾਂ ਦੀ ਜਿੱਤ ਹੈ।
ਵੇਖਿਆ ਜਾਵੇ ਤਾਂ ਗਰੀਬ ਪਰਿਵਾਰ ਦੀਆਂ ਲੜਕੀਆਂ ਦੇ ਕਾਫੀ ਕੇਸ ਚੱਲ ਰਹੇ ਆ, ਉਹਨਾਂ ਨੂੰ ਕੀ ਅਪੀਲ ਕਰਦੇ?
ਮੈਂ ਆਪਣੇ ਸਮਾਜ ਦੀਆਂ ਜਾਂ ਆਪਣੇ ਦੇਸ਼ ਦੀਆਂ ਧੀਆਂ ਨੂੰ ਕਹਿਣਾ ਚਾਹੁੰਦੀ ਹਾਂ, ਕਿਉਂਕਿ ਬਾਬਾ ਸਾਹਿਬ ਨੇ ਕਿਹਾ ਵੀ ਔਰਤ ਦੀ ਕੋਈ ਜਾਤ ਨਹੀਂ ਹੈ, ਕਿਉਂਕਿ ਔਰਤਾਂ ਨਾਲ ਹਮੇਸ਼ਾ ਧੱਕੇ ਹੀ ਹੁੰਦੇ ਆ।
ਜੀ ਜੀ
ਮੈਂ ਉਹਨਾਂ ਧੀਆਂ ਨੂੰ, ਮੈਂ ਉਹਨਾਂ ਭੈਣਾਂ ਨੂੰ ਕਹਿਣਾ ਚਾਹੁੰਦੀ ਹਾਂ ਵੀ ਸੰਘਰਸ਼ ਭਾਵੇਂ ਲੰਮਾ ਹੋਵੇ, ਚੰਗ ਸੰਘਰਸ਼ 'ਚ ਭਾਵੇਂ ਜਿੰਨੀਆਂ ਮਰਜ਼ੀ ਕਠਿਨਾਈਆਂ ਆਈਆਂ ਹੋਣ, ਪਰ ਸਾਨੂੰ ਆਪਣਾ ਸੰਘਰਸ਼ ਰਾਸਤੇ 'ਚ ਨਹੀਂ ਛੱਡਣਾ ਚਾਹੀਦਾ। ਹਮੇਸ਼ਾ ਸਾਨੂੰ ਆਪਣੇ ਐਂਡ ਤੱਕ ਸੰਘਰਸ਼ ਜਿੱਤਣਾ ਚਾਹੀਦਾ ਹੈ, ਲੜਨਾ ਚਾਹੀਦਾ, ਕਿਉਂਕਿ ਜਿੱਤ ਹਮੇਸ਼ਾ ਲੜਦੇ ਲੋਕਾਂ ਦੀ ਹੁੰਦੀ ਹੈ।
ਸੋ ਇਹ ਸਨ ਸਾਡੇ ਮੈਡਮ ਹਰਬਰਿੰਦਰ ਕੌਰ ਉਸਮਾਂ। ਉਹਨਾਂ ਦੱਸਿਆ ਕਿ ਪਿਛਲੇ ਤੇਰਾਂ ਸਾਲ ਤੋਂ ਮੈਂ ਸੰਘਰਸ਼ ਕਰ ਰਹੀ ਹਾਂ। ਅੱਜ ਮੇਰੇ ਸਮਾਜ ਦੀ ਵੀ, ਜਿੱਥੇ ਪਰਿਵਾਰ ਦੀ ਜਿੱਤ ਹੈ, ਉੱਥੇ ਸਮਾਜ ਦੀ ਵੀ ਜਿੱਤ ਹੋਈ ਹੈ। ਧੰਨਵਾਦ।